ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗੁਲਾਮੀ ਵਾਲੇ ਦੇ ਵਿੱਚ ਤੇ ਆ ਚੜ੍ਹਦੇ ਵਾਲੇ ਪਾਸੇ ਜਿਹੜਾ ਇਹ ਫਿਰਨੀ ਆ, ਆਓ ਤੁਹਾਨੂੰ ਇਸ ਗਲੀ ਦੇ ਪਹਿਲਾਂ ਦਰਸ਼ਨ ਕਰਵਾ ਲਈਏ। ਇਹ ਇਹ ਜਿਹੜੀ ਗਲੀ ਆ, ਸਾਡੇ ਪਿੰਡ ਦੀਆਂ ਵੈਸੇ ਇੱਕੋ ਹੀ ਗਲੀ ਆ ਵਿਚਾਲੇ, ਤੇ ਉਹ ਵੀ ਦਰਸ਼ਨ ਤੁਹਾਨੂੰ ਕਰਵਾਵਾਂਗੇ, ਵਿਖਾਵਾਂਗੇ। ਆ ਘਰ ਚੜ੍ਹਦੇ ਵਾਲੇ ਪਾਸੇ ਫਿਰਨੀ ਤੇ ਇੱਥੇ ਘਰ ਹੁੰਦੇ ਸੀ ਲਛਮਣ ਕੇ ਨੰਬਰਦਾਰਾਂ ਦੇ, ਤੇ ਹੋਰ ਬੜੇ ਘਰ ਹੁੰਦੇ ਸੀ, ਪਰ ਮੈਨੂੰ ਨਹੀਂ ਚੇਤਾ ਆ ਰਿਹਾ ਹੁਣ, ਬੜਾ ਚਿਰ ਹੋ ਗਿਆ, ਪੈਂਤੀ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਪਰ ਆ ਤੁਸੀਂ ਵੇਖ ਰਹੇ ਜੇ ਸਾਰੇ ਘਰ। ਇਹ ਚੜ੍ਹਦੇ ਪਾਸੇ ਵਾਲੀ ਜਿਹੜੀ ਇਹ ਗਲੀ ਆ, ਫਿਰਨੀ ਆ, ਜਿਹਨੂੰ ਅਸੀਂ ਫਿਰਨੀ ਕਹਿੰਦੇ ਆ, ਜਿਹੜਾ ਪਿੰਡ ਦੇ ਉੱਤੋਂ ਦੀ ਗਲੀ ਹੁੰਦੀ ਆ ਉਹਨੂੰ ਅਸੀਂ ਫਿਰਨੀ ਕਹਿੰਦੇ ਆ। ਤੇ ਆ ਇੱਥੇ ਮੋੜ ਜਾ ਇੱਕ ਪੈ ਕੇ ਤੇ ਫਿਰ ਇਹ ਜਿਹੜੀ ਗਲੀ ਆ, ਇਹ ਚੜ੍ਹਦੇ ਪਾਸੇ ਵਾਲੀ ਗਲੀ, ਇਹ ਫਿਰਨੀ ਜਿਹੜੀ ਪਿੰਡ ਦੀ ਉੱਤੋਂ ਉੱਤੋਂ ਦੀ। ਹੁਣ ਇਹ ਇੱਥੇ ਛੱਪੜ ਆਵੇਗਾ। ਆ ਛੱਪੜ ਆ ਗਿਆ ਤੇ ਛੱਪੜ ਦੇ ਉੱਤੋਂ ਦੀ ਘੁੰਮ ਕੇ, ਛੱਪੜ ਦੇ ਉੱਤੋਂ ਦੀ ਘੁੰਮ ਕੇ ਤੇ ਹੁਣ ਆਪਾਂ ਫੇਰ ਪਿੰਡ ਦੇ ਲਹਿੰਦੇ ਵਾਲੇ ਪਾਸੇ, ਉਹ ਚੜ੍ਹਦਾ ਪਾਸਾ ਸੀ, ਹੁਣ ਆਪਾਂ ਇੱਥੇ ਲਹਿੰਦੇ ਵਾਲੇ ਪਾਸੇ ਛੱਪੜ ਦੇ ਉੱਤੋਂ ਦੀ ਘੁੰਮ ਕੇ ਲਹਿੰਦੇ ਵਾਲੇ ਪਾਸੇ ਆ ਗਏ ਹਾਂ। ਤੇ ਇੱਥੇ ਘਰ ਸੀ ਛੱਪੜ ਦੇ ਉੱਤੇ ਸਵਰਨ ਸਿੰਘ, ਸੁਖਦੇਵ ਸਿੰਘ, ਹੁਣ ਨੇ ਗੁਰਜੰਟ ਸਿੰਘ, ਪ੍ਰਕਾਸ਼ ਸਿੰਘ ਠੇਕੇਦਾਰ। ਤੇ ਆਹ ਗਲੀ ਹੁਣ ਮੇਰੇ ਘਰ ਵਾਲੀ ਆ ਗਈ ਹੈ। ਮੇਰੇ ਘਰ ਦੀ ਇਹ ਗਲੀ ਸੀ, ਮੇਰੇ ਲਹਿੰਦੇ ਵਾਲੇ ਪਾਸੇ ਘਰ ਸੀ। ਅਜੇ ਮੇਰੇ ਦੋ ਚਾਚੇ, ਇੱਥੇ ਇੱਕ ਮਕਾਨ ਨਵਾਂ ਬਣਦਾ ਪਿਆ ਜੱਗਾ ਸਿੰਘ ਦਾ ਤੇ ਸੰਧੂ ਦਾ, ਤੇ ਚਾਚਾ ਗੁਰਚਰਨ ਸਿੰਘ, ਚਾਚਾ ਟਹਿਲ ਸਿੰਘ। ਇਹ ਆ ਜਿਹੜੇ ਘਰ ਹੁਣ ਆ ਨਵਾਂ ਬਣਦਾ ਪਿਆ ਜੱਗਾ ਸਿੰਘ ਦਾ, ਵੀ ਇੱਧਰਲੇ ਪਾਸੇ ਮੇਰੇ ਚਾਚੇ ਚੰਨੇ ਦਾ ਘਰ ਸੀ, ਨਾਲ ਹੀ ਮੇਰਾ ਸੀ, ਤੇ ਇੱਥੇ ਟਹਿਲ ਸਿੰਘ ਦਾ ਘਰ ਸੀ। ਤੇ ਆ ਰਾਮ ਦੀ ਹੱਟੀ ਵੀ ਤੁਹਾਨੂੰ ਵਿਖਾ ਦਿੰਦੇ ਆ। ਰਾਮ ਦੀ ਹੱਟੀ ਜਿਹੜੀ ਆ ਇੱਥੇ ਹੈਗੀ ਹੈ। ਤੇ ਹੁਣ ਅਸੀਂ ਲਹਿੰਦੇ ਵਾਲੇ ਪਾਸੇ ਆ। ਆ ਜਿਹੜਾ ਹੁਣ ਤੁਹਾਨੂੰ ਰਸਤਾ ਦਿਖਾਉਣਾ ਹੈ, ਇਹ ਚੂੜ ਖਿਲਚੀਆਂ ਨੂੰ ਆ ਜਿਹੜਾ ਰਸਤਾ ਜਾਂਦਾ ਸੀ। ਇੱਥੋਂ ਅਸੀਂ ਸਕੂਲੇ ਇਹ ਇੱਥੇ ਇਸ ਰਸਤੇ ਸਕੂਲ ਜਾਂਦੇ ਸੀ, ਪਿੰਡ ਦਾ ਸਾਂਝਾ ਸਕੂਲ ਸੀ। ਆ ਹੁਣ ਖਾਰਿਆਂ ਦੇ ਘਰ ਇੱਥੇ ਆ ਗਏ ਨੇ। ਖਾਰਿਆਂ ਦੇ ਸਾਰੇ ਘਰ ਜਿਹੜੇ ਇੱਥੇ ਵਿਖਾ ਰਿਹਾ ਤੁਹਾਨੂੰ। ਤੇ ਹੁਣ ਆ ਜਿਹੜੇ ਘਰ ਨੇ, ਇਹ ਜਿਹੜਾ ਮਹੱਲਾ ਇੱਧਰਲਾ ਘਰ ਫਿਰਨੀ ਵਾਲਾ, ਇਹ ਗਾੜੇ ਵੇੜੇ ਦਾ ਵੱਜਦਾ ਸੀ। ਮੈਨੂੰ ਕਈ ਨਾਂ ਵਿੱਚੋਂ ਵੈਸੇ ਚੇਤੇ ਭੁੱਲ ਗਏ ਨੇ, ਪਰ ਮੈਂ ਵਿਖਾ ਰਿਹਾ ਸਾਰੇ ਘਰ। ਆ ਹੁਣ ਇੱਥੋਂ ਸਿੱਧਾ ਆ ਜਿਹੜੀ ਮੋੜ ਜਿਹਾ ਪਿਆ, ਇਹ ਕਬਰਾਂ ਨੂੰ ਚਲੀ ਜਾਂਦੀ ਆ, ਤੇ ਆ ਜਿਹੜਾ ਸਿੱਧਾ ਜਾਂਦਾ ਪਿਆ ਨਾ, ਇਹ ਬੱਸ ਸਟੈਂਡ ਨੂੰ ਗੁਲਾਮੀ ਵੱਲ ਚਲੇ। ਤੇ ਆ ਜਿਹੜੀ ਹੁਣ ਆ ਗਈ ਹੈ ਨਾ ਗਲੀ, ਇਹ ਗਲੀ ਸਾਡੇ ਪਿੰਡ ਦੀ ਵਿਚਕਾਰਲੀ ਗਲੀ, ਇੱਕੋ ਗਲੀ ਹੈ। ਤੇ ਇਹਦੇ ਕਰੋ ਦਰਸ਼ਨ ਤੁਸੀਂ, ਵੇਖੋ ਇਹਨੂੰ। ਇਹਦੇ ਵਿੱਚ ਮਸੀਤ ਸੀ ਤੇ ਮਸੀਤ ਦੇ ਵਿੱਚ ਹੁਣ ਮੇਲਾ ਲੱਗਦਾ। ਅੱਜ ਬਾਈ ਚਾਂਸ ਮੇਲਾ ਵੀ ਇੱਥੇ ਲੱਗਾ ਹੋਇਆ ਤੇ ਮੈਂ ਮੇਲਾ ਵੀ ਸਾਰਾ ਤੁਹਾਨੂੰ ਵਿਖਾਵਾਂਗਾ। ਤੇ ਆਹ ਪਿੰਡ ਦੇ ਵਿੱਚ ਵਾਲੀ ਗਲੀ ਹੈ, ਇੱਥੇ ਹੱਟੀ ਵੀ ਹੁੰਦੀ ਸੀ ਤੇ ਇੱਥੇ ਮਸੀਤ ਵੀ ਹੈਗੀ ਹੈ, ਹਾਲੇ ਵੀ ਹੈਗੀ ਹੈ।